ਖਬਰ ਹੁਸ਼ਿਆਰਪੁਰ ਦੇ ਇੱਕ ਨਿੱਜੀ ਸਕੂਲ ਤੋਂ ਸਾਹਮਣੇ ਆਈ ਹੈ, ਜਿੱਥੇ ਸੀਨੀਅਰ ਅਸਿਸਟੈਂਟ ਦੇ ਪੇਪਰ ਨੂੰ ਲੈ ਕੇ ਇੱਕ ਸਿੱਖ ਨੌਜਵਾਨ ਨੂੰ ਸ੍ਰੀ ਸਾਹਿਬ ਅਤੇ ਕੜਾ ਲਾਉਣ ਲਈ ਕਿਹਾ ਗਿਆ, ਜਿਸ ਤੇ ਪਰਿਵਾਰ ਵੱਲੋਂ ਇਤਰਾਜ਼ ਜਤਾਉਂਦੇ ਹੋਏ ਜਦ ਸਕੂਲ ਪ੍ਰਬੰਧਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸ੍ਰੀ ਸਾਹਿਬ ਪਾ ਕੇ ਅੰਦਰ ਪੇਪਰ ਦੇਣ ਲਈ ਨਹੀਂ ਜਾ ਸਕਦੇ, ਪਰ ਪਰਿਵਾਰ ਦੇ ਬਾਰ-ਬਾਰ ਜ਼ੋਰ ਪਾਉਣ ਤੇ ਪੁਲਿਸ ਵੱਲੋਂ ਉਸ ਬੱਚੇ ਨੂੰ ਅੰਦਰ ਜਾਣ ਦੇ ਦਿੱਤਾ ਗਿਆ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਜੀ।
ਕੀ ਪ੍ਰੋਬਲਮ ਆਈ ਹੈ ਤੁਸੀਂ?
ਪ੍ਰੋਬਲਮ ਸਰ ਇਹ ਵੀ ਬੱਚਾ ਸ੍ਰੀ ਸਾਹਿਬ ਪਾ ਕੇ ਉਹਨੂੰ ਪਹਿਲੇ ਡੱਕਿਆ ਗਿਆ ਅੰਦਰ ਜਾਣ ਤੋਂ, ਔਰ ਡੱਕਿਆ ਗਿਆ ਵੀ ਕੜਾ ਔਰ ਸ੍ਰੀ ਸਾਹਿਬ ਨਹੀਂ ਹੈ। ਬਾਅਦ ਚ ਮੈਂ ਉੱਥੇ ਕਹਿ ਕੇ ਦੁਬਾਰਾ ਕਲੇਮ ਕੀਤਾ, ਫਿਰ ਉੱਥੇ ਆਏ ਆ ਔਰ ਫਿਰ ਇਹਨਾਂ ਨੂੰ ਐਂਟਰੀ ਦਿੱਤੀ ਔਰ ਕੜੇ ਵੀ ਲਵਾਏ ਜਾ ਰਹੇ ਬੱਚਿਆਂ ਦੇ ਇੱਥੇ।
ਕਿਸ ਚੀਜ਼ ਦਾ ਪੇਪਰ ਕਿੱਥੇ ਹੈਗਾ?
SSSB ਦਾ 438 MMM ਵਿੱਚ ਹੋ ਰਿਹਾ।
ਕੀ ਕਹਿ ਕੀ ਰਹੇ, ਕੀ ਕਿਉਂ ਨਹੀਂ ਜਾਂਦੇ?
ਨਹੀਂ, ਅਲਾਉਡ ਨਹੀਂ ਕਰ ਰਹੇ ਪਹਿਲੇ ਸਰ।
ਕੌਣ ਕਹਿ ਰਿਹਾ ਕਿ
ਉਹ ਸਰ ਜਿਹੜੇ ਗੇਟ ਤੇ ਖੜੇ ਆ ਸਾਰੇ, ਫਿਰ ਪੁਲਿਸ ਵਾਲੇ ਨੇ ਅੰਦਰ ਕਪੜੀ, ਪੁਲਿਸ ਵਾਲੇ ਨੇ ਕਹਿ ਕੇ ਵਾੜਿਆ, ਉਹਨਾਂ ਨੇ ਵੜਵਾਇਆ, ਇਹ ਨਹੀਂ ਵਾੜ ਰਹੇ ਪਹਿਲੇ।
ਨਹੀਂ, ਉਹਨਾਂ ਨੂੰ ਕੀ ਪ੍ਰੋਬਲਮ ਹੈ ਕਿਸ ਚੀਜ਼ ਦੀ?
ਸਰ ਇਹ ਪਤਾ ਨਹੀਂ, ਕਹਿੰਦੇ ਸ੍ਰੀ ਸਾਹਿਬ ਪਹਿਲੇ ਕੜਾ ਔਰ ਸ੍ਰੀ ਸਾਹਿਬ ਅਲਾਉਡ ਨਹੀਂ ਹੈ ਹਾਂਜੀ।
ਪੇਪਰ ਦੇ ਵਿੱਚ। ਤੇ ਕੋਈ ਜਿਹੜੇ ਸੀ ਸਾਹਿਬ ਹੈ ਤਾਂ ਪੇਪਰ ਦੇ ਨਹੀਂ ਸਕਦਾ ਬੱਚਾ?
ਹਾਂ ਸਰ, ਇਹ ਤੇ ਇਹਨਾਂ ਨੂੰ ਪੁੱਛੋ, ਕਲੇਮ ਕਰਨਾ ਚਾਹੀਦਾ ਵੀ ਪੰਜਾਬ ਵਿੱਚ ਵੀ ਆਇਡੈਂਟੀਫਿਕੇਸ਼ਨ ਜਿਹੜੀ ਸਾਨੂੰ ਦੱਸਣੀ ਪੈ ਰਹੀ ਵੀ ਅਸੀਂ ਕੌਣ ਆ, ਪਰ ਸ੍ਰੀ ਸਾਹਿਬ ਦਾ ਕੀ ਮਹੱਤਤਾ ਹੈ ਕਿ ਉਹਦੇ ਵਿੱਚ ਇੰਸਟਰਕਸ਼ਨ ਵਿੱਚ ਕਿਤੇ ਵੀ ਨਹੀਂ ਇਹ ਲਿਖਿਆ ਗਿਆ।
ਕਿਉਂਕਿ ਇਹ ਪੰਜਾਬ ਵਿੱਚ ਰਹੇ, ਪੰਜਾਬ ਵਿੱਚ ਇੱਦਾਂ ਦੀ ਗੱਲ ਹੋਵੇਗੀ ਤਾਂ ਕਿਸ ਤਰ੍ਹਾਂ ਬੰਦਾ।
ਹਾਂਜੀ, ਔਰ ਕੜਾ ਔਰ ਦੋਨੋਂ ਚੀਜ਼ਾਂ ਸਰ ਨਹੀਂ ਨਾ ਜਾਣ ਦਿੱਤੀਆਂ। ਫਿਰ ਜਦੋਂ ਮੈਂ ਬਹਿਸ ਕੀਤੀ, ਉਹਦੇ ਲਈ ਵਿਰੋਧ ਕੀਤਾ, ਫਿਰ ਮੇਰਾ ਬੱਚਾ ਅੰਦਰ ਗਿਆ।
ਅੱਜ ਕਿੰਨੇ ਪੇਪਰ ਕਿੰਨੇ ਵਜੇ ਹੈ?
ਪੇਪਰ 11 ਵਜੇ ਸ਼ੁਰੂ ਹੋਇਆ, ਲੇਕਿਨ 9 ਵਜੇ ਦੀ ਐਂਟਰੀ ਸ਼ੁਰੂ ਕੀਤੀ ਹੋਈ ਹੈ ਇਹਨਾਂ ਨੇ। ਔਰ ਜੇ ਇਕੱਲਾ ਬੱਚਾ ਉਧਰ ਹੋ ਸਕਦਾ ਪਰੇਸ਼ਾਨ ਹੋ ਕੇ ਪੇਪਰ ਦੇਣ ਤੋਂ ਬਾਹਰ ਖੜਾ ਰਹਿੰਦਾ ਮੇਰਾ।
ਸ਼੍ਰੀ ਸਾਹਿਬ ਲਾ ਕੇ ਅੰਦਰ ਜਾਣ ਲਈ ਕਹਿ ਰਹੇ ਹੋ ਤੁਸੀਂ, ਕੌਣ ਕਹਿ ਰਿਹਾ?
ਸਰ, ਕਿਸੇ ਨੇ ਨਹੀਂ ਕਿਹਾ ਸਰ, ਕਿਸੇ ਨੇ ਨਹੀਂ ਕਿਹਾ।
ਭਾਜੀ ਕਿਹਾ ਹੈ?
ਨਹੀਂ ਸਰ, ਸ਼੍ਰੀ ਸਾਹਿਬ ਕੌਣ ਲਾ ਸਕਦਾ ਕੋਈ ਲਗਾ?
ਕਹਿ ਰਹੇ ਡੱਕਿਆ, ਕਹਿ ਰਹੇ ਨਾ, ਤਾਂ ਹੀ ਤਾਂ ਮੈਂ ਆਇਆ ਜੀ।
ਸਰ, ਚੈੱਕ ਤਾਂ ਕਰਨਾ ਹੀ ਹੁੰਦਾ। ਡੱਕਣ ਦਾ ਮਤਲਬ ਇਹ ਥੋੜੀ ਵੀ ਚੈੱਕ ਨਹੀਂ ਕਰਨਾ। ਸ਼੍ਰੀ ਸਾਹਿਬ ਥੋੜੀ ਲਾ ਸਕਦੇ ਆ, ਦੱਸੋ ਕੌਣ ਲਾ ਸਕਦਾ?
ਖਬਰ ਹੁਸ਼ਿਆਰਪੁਰ ਦੇ ਇੱਕ ਨਿੱਜੀ ਸਕੂਲ ਤੋਂ ਸਾਹਮਣੇ ਆਈ ਹੈ, ਜਿੱਥੇ ਸੀਨੀਅਰ ਅਸਿਸਟੈਂਟ ਦੇ ਪੇਪਰ ਨੂੰ ਲੈ ਕੇ ਇੱਕ ਸਿੱਖ ਨੌਜਵਾਨ ਨੂੰ ਸ੍ਰੀ ਸਾਹਿਬ ਅਤੇ ਕੜਾ ਲਾਉਣ ਲਈ ਕਿਹਾ ਗਿਆ, ਜਿਸ ਤੇ ਪਰਿਵਾਰ ਵੱਲੋਂ ਇਤਰਾਜ਼ ਜਤਾਉਂਦੇ ਹੋਏ ਜਦ ਸਕੂਲ ਪ੍ਰਬੰਧਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸ੍ਰੀ ਸਾਹਿਬ ਪਾ ਕੇ ਅੰਦਰ ਪੇਪਰ ਦੇਣ ਲਈ ਨਹੀਂ ਜਾ ਸਕਦੇ, ਪਰ ਪਰਿਵਾਰ ਦੇ ਬਾਰ-ਬਾਰ ਜ਼ੋਰ ਪਾਉਣ ਤੇ ਪੁਲਿਸ ਵੱਲੋਂ ਉਸ ਬੱਚੇ ਨੂੰ ਅੰਦਰ ਜਾਣ ਦੇ ਦਿੱਤਾ ਗਿਆ।
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਜੀ।
ਕੀ ਪ੍ਰੋਬਲਮ ਆਈ ਹੈ ਤੁਸੀਂ?
ਪ੍ਰੋਬਲਮ ਸਰ ਇਹ ਵੀ ਬੱਚਾ ਸ੍ਰੀ ਸਾਹਿਬ ਪਾ ਕੇ ਉਹਨੂੰ ਪਹਿਲੇ ਡੱਕਿਆ ਗਿਆ ਅੰਦਰ ਜਾਣ ਤੋਂ, ਔਰ ਡੱਕਿਆ ਗਿਆ ਵੀ ਕੜਾ ਔਰ ਸ੍ਰੀ ਸਾਹਿਬ ਨਹੀਂ ਹੈ। ਬਾਅਦ ਚ ਮੈਂ ਉੱਥੇ ਕਹਿ ਕੇ ਦੁਬਾਰਾ ਕਲੇਮ ਕੀਤਾ, ਫਿਰ ਉੱਥੇ ਆਏ ਆ ਔਰ ਫਿਰ ਇਹਨਾਂ ਨੂੰ ਐਂਟਰੀ ਦਿੱਤੀ ਔਰ ਕੜੇ ਵੀ ਲਵਾਏ ਜਾ ਰਹੇ ਬੱਚਿਆਂ ਦੇ ਇੱਥੇ।
ਕਿਸ ਚੀਜ਼ ਦਾ ਪੇਪਰ ਕਿੱਥੇ ਹੈਗਾ?
SSSB ਦਾ 438 MMM ਵਿੱਚ ਹੋ ਰਿਹਾ।
ਕੀ ਕਹਿ ਕੀ ਰਹੇ, ਕੀ ਕਿਉਂ ਨਹੀਂ ਜਾਂਦੇ?
ਨਹੀਂ, ਅਲਾਉਡ ਨਹੀਂ ਕਰ ਰਹੇ ਪਹਿਲੇ ਸਰ।
ਕੌਣ ਕਹਿ ਰਿਹਾ ਕਿ
ਉਹ ਸਰ ਜਿਹੜੇ ਗੇਟ ਤੇ ਖੜੇ ਆ ਸਾਰੇ, ਫਿਰ ਪੁਲਿਸ ਵਾਲੇ ਨੇ ਅੰਦਰ ਕਪੜੀ, ਪੁਲਿਸ ਵਾਲੇ ਨੇ ਕਹਿ ਕੇ ਵਾੜਿਆ, ਉਹਨਾਂ ਨੇ ਵੜਵਾਇਆ, ਇਹ ਨਹੀਂ ਵਾੜ ਰਹੇ ਪਹਿਲੇ।
ਨਹੀਂ, ਉਹਨਾਂ ਨੂੰ ਕੀ ਪ੍ਰੋਬਲਮ ਹੈ ਕਿਸ ਚੀਜ਼ ਦੀ?
ਸਰ ਇਹ ਪਤਾ ਨਹੀਂ, ਕਹਿੰਦੇ ਸ੍ਰੀ ਸਾਹਿਬ ਪਹਿਲੇ ਕੜਾ ਔਰ ਸ੍ਰੀ ਸਾਹਿਬ ਅਲਾਉਡ ਨਹੀਂ ਹੈ।
ਪੇਪਰ ਦੇ ਵਿੱਚ।
ਹਾਂਜੀ।
ਤੇ ਕੋਈ ਜਿਹੜੇ ਸੀ ਸਾਹਿਬ ਹੈ ਤਾਂ ਪੇਪਰ ਦੇ ਨਹੀਂ ਸਕਦਾ ਬੱਚਾ?
ਹਾਂ ਸਰ, ਇਹ ਤੇ ਇਹਨਾਂ ਨੂੰ ਪੁੱਛੋ, ਕਲੇਮ ਕਰਨਾ ਚਾਹੀਦਾ ਵੀ ਪੰਜਾਬ ਵਿੱਚ ਵੀ ਆਇਡੈਂਟੀਫਿਕੇਸ਼ਨ ਜਿਹੜੀ ਸਾਨੂੰ ਦੱਸਣੀ ਪੈ ਰਹੀ ਵੀ ਅਸੀਂ ਕੌਣ ਆ, ਪਰ ਸ੍ਰੀ ਸਾਹਿਬ ਦਾ ਕੀ ਮਹੱਤਤਾ ਹੈ ਕਿ ਉਹਦੇ ਵਿੱਚ ਇੰਸਟਰਕਸ਼ਨ ਵਿੱਚ ਕਿਤੇ ਵੀ ਨਹੀਂ ਇਹ ਲਿਖਿਆ ਗਿਆ।
ਕਿਉਂਕਿ ਇਹ ਪੰਜਾਬ ਵਿੱਚ ਰਹੇ, ਪੰਜਾਬ ਵਿੱਚ ਇੱਦਾਂ ਦੀ ਗੱਲ ਹੋਵੇਗੀ ਤਾਂ ਕਿਸ ਤਰ੍ਹਾਂ ਬੰਦਾ।
ਹਾਂਜੀ, ਔਰ ਕੜਾ ਔਰ ਦੋਨੋਂ ਚੀਜ਼ਾਂ ਸਰ ਨਹੀਂ ਨਾ ਜਾਣ ਦਿੱਤੀਆਂ। ਫਿਰ ਜਦੋਂ ਮੈਂ ਬਹਿਸ ਕੀਤੀ, ਉਹਦੇ ਲਈ ਵਿਰੋਧ ਕੀਤਾ, ਫਿਰ ਮੇਰਾ ਬੱਚਾ ਅੰਦਰ ਗਿਆ।
ਅੱਜ ਕਿੰਨੇ ਪੇਪਰ ਕਿੰਨੇ ਵਜੇ ਹੈ?
ਪੇਪਰ 11 ਵਜੇ ਸ਼ੁਰੂ ਹੋਇਆ, ਲੇਕਿਨ 9 ਵਜੇ ਦੀ ਐਂਟਰੀ ਸ਼ੁਰੂ ਕੀਤੀ ਹੋਈ ਹੈ ਇਹਨਾਂ ਨੇ।
ਔਰ ਜੇ ਇਕੱਲਾ ਬੱਚਾ ਉਧਰ ਹੋ ਸਕਦਾ ਪਰੇਸ਼ਾਨ ਹੋ ਕੇ ਪੇਪਰ ਦੇਣ ਤੋਂ ਬਾਹਰ ਖੜਾ ਰਹਿੰਦਾ ਮੇਰਾ।
ਸ਼੍ਰੀ ਸਾਹਿਬ ਲਾ ਕੇ ਅੰਦਰ ਜਾਣ ਲਈ ਕਹਿ ਰਹੇ ਹੋ ਤੁਸੀਂ, ਕੌਣ ਕਹਿ ਰਿਹਾ?
ਸਰ, ਕਿਸੇ ਨੇ ਨਹੀਂ ਕਿਹਾ ਸਰ, ਕਿਸੇ ਨੇ ਨਹੀਂ ਕਿਹਾ।
ਭਾਜੀ, ਕਿਹਾ ਹੈ।
ਨਹੀਂ ਸਰ, ਸ਼੍ਰੀ ਸਾਹਿਬ ਕੋਲ ਲਾ ਸਕਦਾ ਕੋਈ ਨਾ।
ਕਹਿ ਰਹੇ, ਡੱਕਿਆ ਕਹਿ ਰਹੇ ਨਾ, ਤਾਂ ਹੀ ਤਾਂ ਮੈਂ ਆਇਆ ਜੀ।
ਸਰ, ਚੈੱਕ ਤਾਂ ਕਰਨਾ ਹੀ ਹੁੰਦਾ, ਡੱਕਣ ਦਾ ਮਤਲਬ ਇਹ ਥੋੜੀ ਵੀ ਚੈੱਕ ਨਹੀਂ ਕਰਨਾ। ਸ਼੍ਰੀ ਸਾਹਿਬ ਥੋੜੀ ਲਾ ਸਕਦੇ ਆ, ਦੱਸੋ ਕੌਣ ਲਾ ਸਕਦਾ?